ਇਕ ਕਮਾਈ ਜੁਗਤ ਆਈ ਤਿੰ ਚੇਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਬਾਨ ਜਿਉਂ ਤਿਸ ਭਾਵੇ ਤਿਵੇਂ ਚਲਾਵੇ ਜਿਉਂ ਹੋਵੇ ਫੁਰਮਾਨ ਉਹ ਵੇਖੇ ਉਹਨਾਂ ਨਦਰ ਨ ਆਵੇ ਬਹੁਤਾ ਏਓ ਵਿਡਾਣ ਆਦੇਸ਼ ਤੇ ਸਿਆਦੇਸ ਆਗ ਅਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਏ ਸੰਸਾਰ ਦੀ ਉਤਪਤੀ ਰਚਨਾ ਤੇ ਗਰਦਿਸ਼ ਦੇ ਸੰਬੰਧ ਵਿੱਚ ਜੋ ਜੋਗੀਆਂ ਨੇ ਜਗਤ ਨੂੰ ਵਿਚਾਰ ਦਿੱਤੇ ਨੇ ਉਸ ਸੰਬੰਧ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਨੂੰ ਵਿਚਾਰ ਦੇ ਰਹੇ ਨੇ ਤੇ ਜੋਗੀਆਂ ਨੂੰ ਸਮਝਾ ਰਹੇ ਨੇ ਪੁਰਾਣੇ ਸਮੇਂ ਤੋਂ ਇੱਕ ਕਹਾਵਤ ਚੱਲੀ ਆ ਰਹੀ ਹੈ ਕਿ ਮਾਦਾ ਪ੍ਰਕਿਰਤੀ ਯੁਗਤੀ ਦੇ ਨਾਲ ਪ੍ਰਸੂਤ ਹੋਈ ਤੇ ਉਸ ਤੋਂ ਤਿੰਨ ਸ਼ਕਤੀਆਂ ਨੇ ਤਿੰਨ ਚੇਲੇ ਆਨੇ ਜਨਮ ਲਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਹਵਾਲਾ ਦੇ ਕੇ ਫਿਰ ਆਪਣੀ ਵਿਚਾਰ ਜਗਤ ਤੇ ਜੋਗੀਆਂ ਦੇ ਸਾਹਮਣੇ ਰੱਖਦੇ ਨੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਂ ਜੁਗਤੀ ਦੇ ਨਾਲ ਵਿਆਈ ਪਰਸੂਤ ਹੋਈ ਏ ਮਾਇਆ ਏ ਮਾਦਾ ਏ ਪ੍ਰਕਿਰਤੀ ਤੇ ਫਿਰ ਬਣੇ ਤਿੰਨ ਚੇਲੇ ਪਰਮਾਨ ਪਰਮਾਣਿਕ ਤਿੰਨ ਚੇਲਿਆਂ ਦਾ ਸਿਰਮੌਰ ਤਿੰਨ ਦੇਵਤਿਆਂ ਦਾ ਜਨਮ ਹੋਇਆ ਜਿਨ੍ਹਾਂ ਦੇ ਨਾਲ ਲਖਬ ਜੁੜੇ ਕਿ ਇੱਕ ਸੰਸਾਰੀ ਹੈ ਇੱਕ ਸੰਸਾਰ ਦੀ ਪਾਲਣਾ ਕਰਨ ਵਾਲਾ ਹੈ ਤੇ ਇੱਕ ਪਰਲੇ ਕਰਨ ਵਾਲਾ ਹੈ ਇੱਕ ਸੰਸਾਰੀ ਇੱਕ ਭੰਡਾਰੇ ਇੱਕ ਲਾਏ ਦੀਵਾ ਇਥੇ ਤੱਕ ਵਿਚਾਰ జగੱਤ ਦੀ ਹੈ ਜੋਗੀਆਂ ਦੀ ਹੈ ਸੰਸਾਰ ਦੀ ਹੈ ਔਰ ਇਸ ਸੰਸਾਰ ਦੇ ਵਿਚਾਰ ਨੂੰ ਸਾਹਮਣੇ ਰੱਖ ਕੇ ਮੇਰੇ ਪਾਦਸ਼ਾ ਫਿਰ ਆਪਣੀ ਵਿਚਾਰ ਆਪਣੇ خیال ਆਪਣਾ ਜਵਾਬ ਜਗਤ ਤੇ ਜੋਗੀਆਂ ਦੇ ਸਾਹਮਣੇ ਰੱਖਦੇ ਨੇ ਇਤਨੀ ਗੱਲ ਤੇ ਸਪਸ਼ਟ ਹੈ ਕਿ ਜੋਗੀਆਂ ਦੀ ਪਕੜ ਦੇ ਵਿੱਚ ਇੱਕ ਗੱਲ ਆਈ ਕਿ ਸ਼ਕਤੀਆਂ ਤਿੰਨ ਹੀ ਨੇ ਤੇ ਕਿਰਿਆ ਸਿਰਫ ਤਿੰਨ ਤਰ੍ਹਾਂ ਦੀ ਹੋ ਰਹੀ ਹੈ ਜੀਵ ਜਮ ਰਹੇ ਨੇ ਜੀਵ ਟਿਕ ਰਹੇ ਨੇ ਜੀ ਮਿਟ ਰਹੇ ਨੇ ਗ੍ਰਹਿ ਨ ਛਤਰ ਸੂਜ ਚੰਦ ਤਾਰੇ ਬਣ ਰਹੇ ਨੇ ਟਿਕ ਰਹੇ ਨੇ ਮਿਟ ਰਹੇ ਨੇ ਪਸ਼ੂ ਪੰਖੀ ਜਨਮ ਲੈ ਰਹੇ ਨੇ ਟਿਕ ਰਹੇ ਨੇ ਫਿਰ ਮਿਟ ਰਹੇ ਨੇ ਇਹ ਨਿਯਮ ਤਿੰਨ ਤਰ੍ਹਾਂ ਦਾ ਜਨਮਣਾ ਜੀਵਣਾ ਤੇ ਮਿਟ ਜਾਣਾ ਸਾਰਿਆਂ ਤੇ ਲਾਗੂ ਹੈ ਔਰ ਸਾਰਿਆਂ ਦੀ ਬਕਾਇਦਾ ਆਪਣੀ ਉਮਰ ਹੈ ਤਿੰਨ ਚੇਲੇ ਪਰਮਾਨ ਪਰਮਾਣਿਕ ਤੇ ਤਿੰਨ ਚੇਲੇ ਨੇ ਦਰਸਲ ਤਿੰਨਾਂ ਦੀ ਹੀ ਗਿਣਤੀ ਕਰੀਬਨ ਕਰੀਬਨ ਸਾਰੇ ਵਿਦਵਾਨਾਂ ਨੇ ਪ੍ਰਕਿਰਤੀ ਦੇ ਸੰਬੰਧ ਵਿੱਚ ਕੀਤੀ ਹੈ ਉਹਨਾਂ ਨੇ ਪ੍ਰਕਿਰਤੀ ਦੇ ਗੁਣ ਵੀ ਤਿੰਨ ਮੰਨੇ ਰਜੋ ਤਮਸ ਸਸ ਸਰੀਰ ਵੀ ਤਿੰਨਾਂ ਦਾ ਜੋੜ ਹੈ ਮਨ ਹੈ ਔਰ ਅਸਥੂਲ ਮਾਦਾ ਹੈ ਸਰੀਰ ਤੇ ਫਿਰ ਆਤਮਾ ਹੈ ਇੱਕ ਨੂੰ ਵੀ ਅਲੱਗ ਕਰ ਦੇਈਏ ਤੇ ਹੋਂਦ ਕਾਇਮ ਰੱਖਣੀ ਬਹੁਤ ਔਖੀ ਹੋ ਜਾਂਦੀ ਏ ਆਤਮਾ ਹੈ ਮਨ ਹੈ ਸਰੀਰ ਹੈ ਸਮੇਂ ਦੀਆਂ ਹਾਲਤਾਂ ਵੀ ਤਿੰਨੇ ਮਾਜ਼ੀ ਹਾਲ ਮਸਤਕਬਲ ਭੂਤ ਭਵਿਸ਼ ਵਰਤਮਾਨ ਇਸੇ ਤਰੀਕੇ ਨਾਲ ਦੇਖਿਆ ਜਾਏ ਜੋ ਸਰੀਰ ਦੇ ਵਿੱਚ ਜੀਵਨ ਦੇ ਵਿੱਚ ਚੱਲ ਰਹੀ ਚੇਤਨਾ ਹੈ ਉਹਦੀਆਂ ਹਾਲਤਾਂ ਵੀ ਤਿੰਨੇ ਜਾਗਰਤ ਸੁਪਨਮਨ ਸਖੋਪਤ ਤੇ ਫਿਰ ਅਸੀਂ ਦੇਖਦੇ ਹਾਂ ਕਿ ਜੋ ਕੁਝ ਜਗਤ ਦੇ ਵਿੱਚ ਹੋ ਰਿਹਾ ਹੈ ਉਹਦੇ ਵਿੱਚ ਵੀ ਕਰਿਆਵਾ ਤਿੰਨੇ ਹੈ ਜੀਵ ਜਮਰੇ ਨੇ ਜੀਲ ਬਣ ਰਹੇ ਨੇ ਔਰ ਉਹਨਾਂ ਦੀ ਪਾਲਣਾ ਹੋ ਰਹੀ ਏ ਟਿਕ ਰਹੇ ਨੇ ਫਿਰ ਮਿਟ ਜਾਂਦੇ ਨੇ ਜੋਗੀਆਂ ਤੇ ਕੁਛ ਆਮ ਪ੍ਰਾਚੀਨ ਸੰਤਾਂ ਦੇ ਮਨ ਵਿੱਚ ਖਿਆਲ ਆਇਆ ਜੋ ਜਨਮ ਦੇ ਰਿਹਾ ਹੈ ਹੋ ਹੀ ਨਹੀਂ ਸਕਦਾ ਕਿ ਉਹ ਹੀ ਮਾਰ ਰਿਹਾ ਹੈ ਕਿਉਂਕਿ ਉਹਨੂੰ ਮਾਰਨ ਦਾ ਫਿਰ ਕੀ ਪ੍ਰਯੋਜਨ ਹੋ ਗਿਆ ਕਿਉਂਕਿ ਜਨਮ ਉਸਨੇ ਦਿੱਤਾ ਹੈ ਜਿਸਨੇ ਜਨਮ ਦਿੱਤਾ ਹੈ ਮਾਰਨ ਦਾ ਸਵਾਲ ਨਹੀਂ ਪੈਦਾ ਹੁੰਦਾ ਤੋ ਜਨਮ ਕੋਈ ਹੋਰ ਦੇ ਰਿਹਾ ਹੈ ਪਰਲੇ ਕੋਈ ਹੋਰ ਕਰ ਰਿਹਾ ਹੈ ਤੇ ਫਿਰ ਹੋਰ ਪਕੜ ਦੇ ਚ ਆਈ ਗੱਲ ਪਾਲਣਾ ਕੋਈ ਹੋਰ ਕਰ ਰਿਹਾ ਹੈ ਔਰ ਇਹ ਤਿੰਨ ਸ਼ਕਤੀਆਂ ਵੱਖ-ਵੱਖ ਨੇ ਬਾਅਦ ਦੇ ਚ ਇਨ੍ਹਾਂ ਤਿੰਨ ਸ਼ਕਤੀਆਂ ਨੂੰ ਨਾਮ ਵੀ ਦੇ ਦਿੱਤੇ ਗਏ ਬ੍ਰਹਮਾ ਵਿਸ਼ਨ ਮਹੇਸ਼ ਬ੍ਰਹਮਾ ਸੰਸਾਰੀ ਹੈ ਵਿਸ਼ਨੂ ਭੰਡਾਰੀ ਹੈ शंकर ਲੈ ਕਰਨ ਵਾਲਾ ਹੈ ਪਰਲੇ ਕਰਨ ਵਾਲਾ ਹੈ ਤੋ ਇੱਕ ਜਨਮ ਦੇਣ ਵਾਲਾ ਹੈ ਇੱਕ ਪਾਲਣਾ ਕਰਨ ਵਾਲਾ ਹੈ ਇੱਕ ਮੌਤ ਦੇਣ ਵਾਲਾ ਹੈ ਔਰ ਇਨਾਂ ਤਿੰਨਾਂ ਹੀ ਖਿਆਲਾਂ ਦੇ ਆਧਾਰ ਦਿੱਤੇ ਇਹ ਤਿੰਨ ਦੇਵਤੇ ਸੜੇ ਦੇਸ਼ ਦੇ ਚ ਪ੍ਰਮਾਣਿਕ ਮੰਨੇ ਗਏ ਜਿਆਦਾ ਮੰਦਰ ਮਹਾਦੇਵ ਤੇ ਵਿਸ਼ਨੂੰ ਦੇ ਨੇ ब्रह्मा जी ਦੇ ਮੰਦਰ ਭਾਰਤ ਦੇ ਚन्नई ਨੇ ਕਿਧਰੇ ਅਖੌਤੀ ਮੰਦਰ ਇੱਕਦ ਮੌਜੂਦ ਹੈ ਕਾਰਨ ਜਨਮ ਹੋ ਗਿਆ ਤੇ ਜਨਮ ਹੋ ਗਿਆ ਹੁਣ ਉਸ ਨਾਲ ਕੋਈ ਸੰਬੰਧ ਨਹੀਂ ਹੁਣ ਤੇ ਉਸ ਨਾਲ ਸੰਬੰਧ ਹੋਵੇਗਾ ਜੋ ਪਾਲਣਾ ਕਰੇ ਜਾਂ ਜਿਸ ਤੋਂ ਮੌਤ ਹੋਣੀ ਹੈ ਜਿੱਥੋਂ ਜਨਮ ਹੋ ਗਿਆ ਜਿੱਥੋਂ ਅਸੀਂ ਆ ਗਏ ਉਸ ਨਾਲ ਦੁਬਾਰਾ ਤੇ ਕੋਈ ਸੰਬੰਧ ਹੈ ਨਹੀਂ ਇਸ ਵਾਸਤੇ ਇਹ ਬਹੁਤ ਵੱਡਾ ਸਵਾਰਥ ਸਮਝੋ ਕਿ ਬ੍ਰਹਮੇ ਦੇ ਫਿਰ ਕੋਈ ਮੰਦਰ ਨਹੀਂ ਬਣਿਆ। ਉਹਦੀ ਪੂਜਾ ਵੀ ਨਹੀਂ ਹੋਈ। ਕਿਸੇ ਥਾਂ ਕੋਈ ਉਸ ਦੀ ਆਰਤੀ ਵੀ ਨਹੀਂ ਗਾਇਨ ਹੁੰਦੀ। ਬਾਕੀ ਦੇਵਤਿਆਂ ਦੀ ਤਰ੍ਹਾਂ ਉਹਨੂੰ ਕੋਈ ਇਸ਼ਟ ਰੂਪ ਦੇ ਚ ਵੀ ਨਹੀਂ ਮੰਨਦਾ। ਸਿਰਫ ਇਤਨਾ ਹੀ ਖਿਆਲ ਹੈ ਕਿ ਉਹ ਵੇਦਾਂ ਦਾ ਰਚੇਤਾ ਹੈ, ਸੰਸਾਰ ਦਾ ਰਚੇਤਾ ਹੈ, ਸੰਸਾਰ ਨੂੰ ਬਣਾਉਣ ਵਾਲਾ ਹੈ। ਪਾਲਣਾ ਪੈਣਾ ਉਸ ਨਾਲ ਜਿਸ ਨੇ ਪਾਲਣਾ ਕਰਨੀ ਹੈ ਤਾਂ বিষ্ণੂ ਦੇ ਬਹੁਤ ਮੰਦਰ ਨੇ ਬਹੁਤ ਮੰਦਰ ਨੇ ਪਾਲਣਾ ਪਦਾਰਥ ਨਾਲ ਹੁੰਦੀ ਹੈ ਪਾਲਣਾ ਧਨ ਨਾਲ ਹੁੰਦੀ ਹੈ ਤਾਂ ਫਿਰ ਨਾਰਾਇਣ ਦੇ ਨਾਲ ਲక్ష్ਮੀ ਹੈ ਲక్ష్ਮੀ ਤੁਮਰਾਦ ਪਦਾਰਥ ਵਸਤੂ ਸੰਪਦਾ ਜਿਸ ਦੇ ਰਾਹੀਂ ਪਾਲਣਾ ਹੁੰਦੀ ਹੈ ਜਿਸ ਤੋਂ ਬਿਨਾ ਜੀਵਾਂ ਦੀ ਪਾਲਣਾ ਹੋਣੀ અત્યੰਤ ਕਠਨ ਹੈ ਤੋ ਲక్ష్ਮੀ ਨਾਰਾਇਣ ਨਾਰਾਇਣ ਦੀ ਮਹਿਮਾ ਤਾਂ ਹੈ ਕਿ ਲక్ష్ਮੀ ਹੈ ਤੇ ਲక్ష్ਮੀ ਤੋਂ ਬਿਨਾ ਪਾਲਣਾ ਹੋ ਨਹੀਂ ਸਕਦੀ ਧਨ ਪਦਾਰਤ ਬਿਨਾ ਜੀਵਾਨੋ 3੍ਰਿਪਤ ਕਰਨਾ ਸਰੀਰਿਕ ਤਲ ਤੇ ਬਹੁਤ ਔਖਾ ਹੈ ਤੋ ਲక్ష్ਮੀ ਨਾਰਾਇਣ ਦੀ ਖੂਬ ਪੂਜਾ ਹੋਈ ਖੂਬ ਮੰਦਰ ਕਾਫੀ ਉਦੀ ਪੂਜਾ ਤੇ ਪ੍ਰਤੀਸ਼ਟਾ ਲੇਕਿਨ ਡਰੇ ਹੋਏ ਮਨੁੱਖਾ ਨੇ ਭੈ ਭੀਤ ਮਨੁੱਖਾ ਨੇ ਸ਼ੰਕਰ ਦੇਵੀ ਪੂਜਾ ਕੀਤੀ ਨਾਰਾਇਣ ਦੀ ਪੂਜਾ ਇਸ ਵਾਸਤੇ ਹੋਈ ਪਾਲ ਨਾ ਹੁੰਦੀ ਰਹੇ ਸ਼ਿਵ ਜੀ ਦੀ ਪੂਜਾ ਇਸ ਵਾਸਤੇ ਹੋਈ ਮੌਤ ਤੋਂ ਬਚੀਏ ਕਿ ਬਾਕੀਆਂ ਦੇ ਘਰ ਤੇ ਜਾਵੇ ਪਰ ਸਾਡੇ ਘਰ ਨਾ ਆਵੇ ਇਸ ਵਾਸਤੇ ਪੂਜਾ ਹੋਈ ਇਸ ਵਾਸਤੇ ਸਜਦੇ ਹੋਏ ਇੱਕ ਦੀ ਪੂਜਾ ਇਸ ਵਾਸਤੇ ਹੋਈ ਕਿ ਰੋਜ਼ ਸਾਡੇ ਘਰ ਆਵੇ ਲక్ష్ਮੀ ਨਾਰਾਇਣ ਦਾ ਪੂਜਨ ਇਸ ਵਾਸਤੇ ਕਿ ਰੋਜ਼ ਸਾਡੇ ਘਰ ਆਵਣ ਕਿਉਂਕਿ ਨਾਰਾਇਣ ਆਏਗਾ ਲక్ష్ਮੀ ਆਏਗੀ ਲక్ష్ਮੀ ਆਏਗੀ ਤੋ ਨਾਰਾਇਣ ਆਏਗਾ ਪੂਜਨ ਚਲਿਆ ਰੋਜ਼ ਪੂਜਨ ਚਲਿਆ ਇਹ ਆਵਨ ਤੇ ਸ਼ੰਕਰ ਦੀ ਪੂਜਾ ਇਸ ਵਾਸਤੇ ਹੋਈ ਇਹ ਨਾ ਆਵੇ ਇਹ ਕਮ ਸੇ ਕਮ ਸਾਡੇ ਘਰ ਤੋਂ ਦੂਰ ਰਹੇ ਇਹ ਮੌਤ ਦਾ ਦੇਵਤਾ ਹੈ ਇਹ ਪਰਲੇ ਦਾ ਰੇ ਦੇਵਤਾ ਹੈ ਤਖੈਲ ਹੈ ਕਿ ਉਹਦਾ ਵਾਸਾ ਮਸਾਣਾ ਚਾਹੁੰਦਾ ਹੈ ਮੁਰਦੇ ਦੀਆਂ ਖੋਪੜੀਆਂ ਉਹ ਗਲ ਦੇ ਚ ਪਾਉਂਦਾ ਹੈ ਤੋ ਹਕੀਕਤ ਹੈ ਮੌਤ ਦਾ ਆਖਰੀ ਅੰਜਾਮ ਤੇ ਮਸਾਣੀ ਹੈ ਛਮਸ਼ਾਨ ਘਾਟ ਹੈ ਸ਼ੰਕਰ ਦੇ ਅਲੇ ਦਵਲੇ ਜੋ ਪ੍ਰਤੀਕ ਇਕੱਠੇ ਕੀਤੇ ਗਏ ਸਾਰੇ ਦੇ ਸਾਰੇ ਮੌਤ ਦੇ ਔਰ ਵਿਸ਼ਨੂ ਜੀ ਦੇ ਅਲੇ ਦਵਲੇ ਜਿੰਨੇ ਪ੍ਰਤੀਕ ਇਕੱਠੇ ਕੀਤੇ ਗਏ ਉਹ ਜੀਵਨ ਦੇ ਨੇ ਕਮਲ ਫੁੱਲ ਹੈ ਸੋਨੇ ਦੀਆਂ ਮੋਹਰਾ ਗੋਪੀਆਂ ਨੇ ਥਾਲੇ ਦੇ ਚਾਹੇ ਹਾਥੀ ਫੁਆਰ ਕਰ ਰਿਹਾ ਹੈ ਬਰਖਾ ਕਰ ਰਿਹਾ ਹੈ लक्ष्मी नाल کھڑی ہے اور کوئی بھگت جن بیٹھا ہے بینا چھید رہا ہے ایک تارا چھید رہا ہے یہ سب جیون دے پرتیق نے زندگی دے پرتیق نے پر بیٹھے نے مہ دے خاموش اکھا وی مونڈ کے بیٹھے نے چپ بیٹھے نے بیرون کی ہے تن تے سوہ مڑی ہوئی ہے اور اے پرتیق ہے کہ تن نے اخر سوہ ہی ہو جانا ਰਾਖੇ ਹੋ ਜਾਣਾ ਇਹ ਪ੍ਰਤੀਕ ਨੇ ਇੱਕ ਮੌਤ ਦਾ ਪ੍ਰਤੀਕ ਇੱਕ ਜੀਵਨ ਦਾ ਇੱਕ ਜੀਵਨ ਦਾ ਇਸ਼ਾਰਾ ਕਰ ਰਿਹਾ ਹੈ ਇੱਕ ਮੌਤ ਦਾ ਜਦ ਇਸ ਢੰਗ ਦੇ ਨਾਲ ਛਾਪੇਖਾਨੇ ਨਹੀਂ ਸਨ ਕਿਤਾਬਾਂ ਨਹੀਂ ਸਨ ਲਿਖਾਈ ਪੜਾਈ ਨਹੀਂ ਸੀ ਤਾਂ ਮਨੁੱਖਾਂ ਦੀ ਦੁਨੀਆ 'ਚ ਚਲਦੀ ਸੀ ਇਸ਼ਾਰਿਆਂ ਦੀ ਭਾਸ਼ਾ ਔਰ ਇਸ ਢੰਗ ਨਾਲ ਮਨੁੱਖ ਨੂੰ ਧਾਰਮਿਕ ਬੋਧ ਵੀ ਕਰਾਇਆ ਜਾਂਦਾ ਸੀ ਸੰਸਾਰ ਦਾ ਬੋਧ ਵੀ ਕਰਾਇਆ ਜਾਂਦਾ ਸੀ ਸਹਜੇ ਸਹਜੇ تعلیم ਪੜਨ ਲਿਖਣ ਦਾ ਤੇ ਛਾਪੇਖਾਨਿਆਂ ਦਾ ਜਨਮ ਹੋਇਆ ਤਾਂ ਇਸ਼ਾਰਿਆਂ ਦੀ ਭਾਸ਼ਾ ਦੀ ਥਾਂ ਤੇ ਸ਼ਬਦ ਭਾਸ਼ਾ ਬੋਲ ਚਾਲ ਦੀ ਭਾਸ਼ਾ ਨੇ ਲੈ ਲਈ ਲੇਕਿਨ ਧਾਰਮਿਕ ਦੁਨੀਆ ਦੇ ਉਹ ਪ੍ਰਾਚੀਨ ਇਸ਼ਾਰੇ ਅੱਜ ਵੀ ਮੌਜੂਦ ਨੇ ਇਹ ਗੱਲ ਵੱਖਰੀ ਹੈ ਕਿ ਸਮਝਣ ਤੋਂ ਲੋਕੀ ਸਹਜੇ ਸਹਜੇ ਅਸਮਰਥ ਹੁੰਦੇ ਜਾ ਰਹੇ ਨੇ ਔਰ ਉਹਨਾਂ ਨੂੰ ਵਾਸਤਵਿਕ ਰੂਪ ਦੇ ਹੀ ਜਾਂਦੇ ਨੇ ਜਦਕਿ ਵਾਸਤਵਿਕ ਰੂਪ ਮ ਇਤਿਹਾਸ ਬਣ ਜਾਂਦਾ ਹੈ ਇਤਿਹਾਸ ਨਹੀਂ ਹਕੀਕਤ ਨਹੀਂ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਆਮ ਪ੍ਰਾਚੀਨ ਜਗਤ ਦੀ ਇਹ ਪ੍ਰਥਾ ਹੈ ਕਿ ਇਹ ਪ੍ਰਕਿਰਤੀ ਇਹ ਮਾਦਾ ਯੁਗਤੀ ਦੇ ਨਾਲ ਪਰਸੂਤ ਹੋਈ ਇਸ ਤੋਂ ਤਿੰਨ ਚੇਲੇ ਬਣੇ ਬ੍ਰਹਮਾ ਵਿਸ਼ਨ ਤੇ ਮਹੇਸ਼ ਜੋ ਪਰਮਾਣਿਕ ਨੇ 33 ਕਰੋੜ ਦੇਵਤੇ ਦੇ ਵਿੱਚ ਇਹ ਤਿੰਨ ਪਰਮਾਣਿਕ ਨੇ ਸਿਰਮੌਰ ਨੇ ਤੇ ਸਾਬਕ ਨੇ ਇੱਕ ਨੂੰ ਸੰਸਾਰੀ ਹੋਣ ਦਾ ਲਖਬ ਦੇ ਦਿੱਤਾ ਗਿਆ ਸੰਸਾਰੀ ਹੋਣ ਤੋਂ ਮਰਾਦ ਸਿਰਫ ਸੰਸਾਰ ਦੀ ਰਚਨਾ ਹੀ ਕੀਤੀ ਜੋ ਰਚੇਤਾ ਹੈ ਪਾਲਨਹਾਰ ਨਹੀਂ ਹੈ ਕਿਸ ਢੰਗ ਨਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਚ ਤਿੰਨੇ ਹੀ ਅਧੂਰੇ ਹੋ ਜਾਂਦੇ ਨੇ کیونکہ جو رچنا کر سکتا ہے وہ پالنا نہیں کر سکتا جو پالنا کر رہا ہے وہ موت نہیں کر سکتا اور جو موت کر رہا ہے وہ سرجنا نہیں کر سکتا یہ تین ایک ایک شکتی صاحب شری گرو نانک دیو جی مہاراج کہ نہیں حقیقت یہ ہے جتوں اتپتی ہو رہی ہے پالنا بھی اس تو ہو رہی ہے اور جسوں پالنا ہو رہی ہے ناس بھی اس تو ہو رہی ہے. پر جی اتنے سوال کھڑا ہو جائے ਕਿ ਜਿਸ ਤੋਂ ਉਤਪਤੀ ਹੋ ਰਹੀ ਹੈ ਮੌਤ ਵੀ ਉਸ ਤੋਂ ਹੋ ਰਹੀ ਹੈ ਗੱਲ ਸਮਝ ਵਿੱਚ ਨਹੀਂ ਆਉਂਦੀ ਕਿਉਂਕਿ ਜਿਹੜਾ ਬਣਾਏਗਾ ਉਹ ਮਿਟਾਏਗਾ ਕਿਉਂ ਔਰ ਜਿਹਨੇ ਮਿਟਾਣਾ ਹੀ ਹੈ ਉਹ ਪਾਲਣਾ ਕਿਉਂ ਕਰੇਗਾ ਤੋਂ ਇਹਦੇ ਵਾਸਤੇ ਗੁਰਬਾਣੀ ਦਾ ਇੱਕ ਬੜਾ ਸੁੰਦਰ ਜਵਾਬ ਹੈ ਕਿ ਇਹ ਪ੍ਰਮਾਤਮਾ ਦਾ ਕੋਈ ਮੁੱਦਾ ਤੇ ਮਕਸਦ ਨਹੀਂ ਹੈ ਉਸ ਦਾ ਇੱਕ ਖੇਲ ਹੈ ਸ਼ੌਕ ਦੇ ਨਾਲ ਦਰਿਆ ਦੇ ਕੰਢੇ ਤੇ ਬੱਚੇ ਆਪਣੇ ਘਰ ਬਣਾਉਂਦੇ ਨੇ ਔਰ ਜਿਤਨੀ ਸ਼ੌਕ ਨਾਲ ਬਣਾਉਂਦੇ ਨੇ ਜਿਤਨੇ ਹੱਸ ਕੇ ਬਣਾਉਂਦੇ ਨੇ ਉਤਨੇ ਹੱਸ ਕੇ ਤੋੜ ਦਿੰਦੇ ਨੇ ਬਣਾਉਣ ਲੱਗਿਆਂ ਜੋ ਹਾਸਾ ਮੌਜੂਦ ਹੈ ਤੋੜਨ ਲੱਗਿਆਂ ਵੀ ਉਹ ਖਿਲਖਿਲਾਹਟ ਮੌਜੂਦ ਹੈ ਜਿਹੜੀ ਪ੍ਰਸੰਤਾ ਬਣਾਉਣ ਲੱਗਿਆਂ ਹੈ ਤੋੜਨ ਲੱਗਿਆਂ ਵੀ ਉਹੀ ਪ੍ਰਸੰਤਾ ਹੈ ਔਰ ਜਿਤਨੀ ਲਗਨ ਤੇ ਮਿਹਨਤ ਦੇ ਨਾਲ ਬਣਾਇਆ ਹੈ ਉਤਨੇ ਹੀ ਚਾਓ ਮਲਹਾਰ ਤੇ ਲਗਨ ਨਾਲ ਤੋੜ ਦਿੱਤਾ ਹੈ ਕੀ ਪ੍ਰਯੋਜਨ ਹੈ ਇਸ ਬੱਚੇ ਦਾ ਅਗਰ ਪ੍ਰਯੋਜਨ ਹੁੰਦਾ ਕੋਈ ਮੁद्दा ਹੁੰਦਾ ਮਕਸਦ ਹੁੰਦਾ ਤਾਂ ਤੋੜਨ ਲੱਗਿਆ ਇਸਨੇ ਰੋਣਾ ਸੀ ਤੜਪਣਾ ਸੀ ਬੇਜ਼ਾਰ ਹੋਣਾ ਸੀ ਨਹੀਂ ਇਹ ਉਸਦਾ ਖੇਲ ਹੈ ਤੇ ਸਹਿਬ ਕਹਿੰਦੇ ਆਵਨ ਜਾਣ ਇੱਕ ਖੇਲ ਬਨਾਇਆ ਆ ਗਿਆ ਆਕਾਰੀ ਕਿੰਨੀ ਮਾਇ ਜਗਤ ਵਿੱਚ ਆਉਣਾ ਤੇ ਜਾਵਣਾ ਪ੍ਰਮਾਤਮਾ ਦਾ ਇੱਕ ਖੇਲ ਹੈ ਮਕਸਦ ਨਹੀਂ ਜਿਸ ਕੰਮ ਦੇ ਪਿੱਛੇ ਕੁਝ ਮਕਸਦ ਰੱਖ ਲਈਏ ਉੱਥੇ ਤਣਾਅ ਖੜਾ ਹੋ ਜਾਂਦਾ ਹੈ ਕਿਉਂ ਤਣਾਅ ਇਸ ਗੱਲ ਦਾ ਖੜਾ ਹੋ ਜਾਂਦਾ ਹੁਣ ਮਕਸਦ ਦੀ ਪੂਰਤੀ ਹੋਵੇਗੀ ਕਿ ਨਹੀਂ ਕਿਉਂਕਿ ਮਕਸਦ ਰੱਖਿਆ ਤੇ ਜਿਸ ਨੇ ਜਿਸ ਕੰਮ ਦੇ ਲਈ ਕੁਝ ਮਕਸਦ ਰੱਖਿਆ ਇਹਦਾ ਮਤਲਬ ਹੈ ਉਸਨੇ ਕਿਧਰੇ ਪਹੁੰਚਣਾ ਹੈ ਤੇ ਕਿਧਰੇ ਪਹੁੰਚਣਾ ਇਸ ਗੱਲ ਦਾ ਸਬੂਤ ਹੈ ਜੇ ਰਸਤੇ 'ਚ ਹੈ ਅਜੇ ਮੰਜ਼ਿਲੇ ਮਕਸੂਦ ਤੇ ਨਹੀਂ ਤੇ ਪ੍ਰਮਾਤਮਾ ਦਾ ਵੀ ਕੋਈ ਮਕਸਦ ਹੈ ਉਸਨੇ ਵੀ ਕਿਧਰੇ ਪਹੁੰਚਣਾ ਹੈ ਇਹ ਤੇ ਫਿਰ ਅਧੂਰਾ ਹੋ ਗਿਆ ਇਹ ਤੇ ਫਿਰ ਆਪਣੇ ਘਰ ਦੇ ਵਿੱਚ ਨਹੀਂ ਹੈ ਅਗਰ ਉਸਨੇ ਵੀ ਕੋਈ ਮੁੱਦਾ ਰੱਖਿਆ ਹੈ ਮਕਸਦ ਰੱਖਿਆ ਹੈ ਸਪਸ਼ਟ ਗੱਲ ਹੈ ਜੈਸੇ ਜੈਸੇ ਮਨੁੱਖ ਜਿਸ ਕੰਮ ਦੇ ਨਾਲ ਮਕਸਦ ਜੋੜਦਾ ਹੈ ਤਣਾਅ ਤੇ ਖੜਾ ਹੋ ਜਾਂਦਾ ਹੈ ਹੁਣ ਮਕਸਦ ਦੀ ਪੂਰਤੀ ਹੋਵੇ ਤਾਂ ਹੀ ਮੈਨੂੰ ਸਫਲਤਾ ਮਿਲੇਗੀ ਤਾਂ ਹੀ ਮੈਂ ਅੱਗੇ ਵਧ ਸਕਾਂਗਾ ਤੇ ਜੇ ਮਕਸਦ ਦੀ ਪੂਰਤੀ ਨਾ ਹੋਵੇ ਤੇ مایੁਸੀ ਹੁੰਦੀ ਹੈ ਉਪਰਾਮਤਾ ਹੁੰਦੀ ਹੈ ਔਰ ਅਜੇ ਮਕਸਦ ਦੂਰ ਹੈ ਅਜੇ ਪ੍ਰਯੋਜਨ ਦੂਰ ਹੈ ਮੁਦਾ ਮੰਜ਼ਿਲ ਦੂਰ ਹੈ ਲੇਕਿਨ ਤਣਾਅ ਪਹਿਲੇ ਹੀ ਖੜਾ ਹੋ ਜਾਂਦਾ ਹੈ ਕਿ ਸਫਲਤਾ ਮਿਲੇਗੀ ਕਿ ਨਹੀਂ ਮੈਂ ਪਹੁੰਚ ਸਕਾਂਗਾ ਕਿ ਨਹੀਂ ਮੇਰਾ ਪਹੁੰਚਣਾ ਹੀ ਮੇਰੀ ਸਫਲਤਾ ਹੈ ਤੇ ਜੇ ਪ੍ਰਮਾਤਮਾ ਦਾ ਇਹ ਸਭ ਕੁਝ ਕਰਨਾ ਵੀ ਕਿਦਰੇ ਪਹੁੰਚਣਾ ਹੈ ਤਾਂ ਇਤਨੀ ਗੱਲ ਸਪਸ਼ਟ ਹੋਏਗੀ ਪ੍ਰਮਾਤਮਾ ਕੋਲ ਅਜੇ ਸਫਲਤਾ ਨਹੀਂ ਹੈ ਔਰ ਉਹ ਵੀ ਦੁਬਧਾ ਛਪਿਆ ਹੈ ਕਿ ਮੈਂ ਸਫਲ ਹੋਵਾਂਗਾ ਕਿ ਨਹੀਂ ਤੋ ਸਾਹਿਬ ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਜਗਤ ਦੀ ਰਚਨਾ ਦੇ ਸਬੰਧ ਵਿੱਚ ਉਸ ਦਾ ਕੋਈ ਮਕਸਦ ਨਹੀਂ ਉਸ ਦਾ ਕੋਈ ਮੁੱਦਾ ਨਹੀਂ ਕਿ ਉਸ ਦੀ ਇੱਕ ਲੀਲਾ ਹੈ ਕਿ ਉਸ ਦਾ ਇੱਕ ਖੇਲ ਹੈ ਆਵਨ ਜਾਣ ਇੱਕ ਖੇਲ ਬਨਾਇਆ ਆ ਗਿਆ ਕਾਰੀ ਕਿਨੇ ਮਾਇਆ ਮੁੱਦਾ ਨਹੀਂ ਹੈ ਉਸ ਦਾ ਕੋਈ ਮਕਸਦ ਨਹੀਂ ਹੈ ਲੇਕਿਨ ਬਣਾਈ ਜਾ ਰਿਹਾ ਹੈ ਇਸ ਵਾਸਤੇ ਪ੍ਰਮਾਤਮਾ ਦੀ ਦੁਨੀਆ ਵਿੱਚ ਤਣਾਅ ਨਹੀਂ ਹੈ ਖਿਚਾਓ ਨਹੀਂ ਹੈ ਉਹ ਜਿੱਥੇ ਹੈ ਆਪਣੇ ਟਿਕਾਣੇ ਤੇ ਉਹ ਜਿੱਥੇ ਹੈ ਪ੍ਰਸੰਨ ਹੈ ਆਨੰਦ ਹੈ ਖੁਸ਼ੀ ਦੇ ਵਿੱਚ ਹੈ ਖੇੜੇ ਦੇ ਵਿੱਚ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਬੜਾ ਮਧੁਰ ਕਲਾਮ ਕਿ ਮੈਂ ਹਾਂ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਇਹ ਜਗਤ ਇੱਕ ਤਮਾਸ਼ਾ ਹੈ ਤੇ ਮੈਂ ਇਸ ਤਮਾਸ਼ੇ ਨੂੰ ਵੇਖਣ ਵਾਸਤੇ ਆਇਆ ਦਰਸਲ ਜੋ ਤਮਾਸ਼ਾ ਵੇਖਦਾ ਹੈ ਉਹ ਤੇ ਪ੍ਰਸੰਨ ਰਹਿੰਦਾ ਹੈ ਪਰ ਜੋ ਤਮਾਸ਼ਾ ਬਣ ਜਾਂਦਾ ਹੈ ਉਹ ਲੋਕਾਂ ਦੀ ਨਜ਼ਰਾਂ 'ਚ ਗਿਰ ਜਾਂਦਾ ਹੈ। ਦੁਖੀ ਹੋ ਜਾਂਦਾ ਹੈ, ਬੇਜ਼ਾਰ ਹੋ ਜਾਂਦਾ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਆਵਾਜ਼ ਕਹਿ ਰਹੇ ਨੇ ਇਹ ਬੰਦੇ ਤਮਾਸ਼ਾ ਵੇਖ ਤਮਾਸ਼ਾ ਨਾ ਬਣ। ਕਈ ਬੰਦੇ ਤਮਾਸ਼ਾ ਹੀ ਬਣ ਗਏ ਨੇ। ਉਹਨਾਂ ਦਾ ਜੀਵਣਾ ਔਰ ਰੋਜ਼ਮਰਹ ਦੀ ਤਰਜ਼-ਏ-ਜ਼ਿੰਦਗੀ ਤਮਾਸ਼ਾ ਬਣੀ ਹੋਈ ਏ। ਔਰ ਲੋਕੀ ਵੇਖ ਵੇਖ ਕੇ ਖੁਸ਼ ਹੁੰਦੇ ਨੇ ਜਿਨ੍ਹਾਂ ਨੂੰ ਵੇਖ ਵੇਖ ਕੇ ਦੂਜਿਆਂ ਨੂੰ ਪ੍ਰਸੰਤਾ ਮਿਲੇ ਸਮਝ ਲਓ ਬੰਦਾ ਤੇ ਤਮਾਸ਼ਾ ਬਣ ਗਿਆ ਇਹ ਖੇਡ ਬਣ ਗਿਆ ਲੜ ਰਹੇ ਨੇ ਘਰ ਦੇ ਚ ਪੜੋਸੀਆਂ ਨੂੰ ਸਵਾਦ ਆ ਰਿਹਾ ਹੈ ਰਸ ਆ ਰਿਹਾ ਹੈ ਹਾਥਾ ਪਾਈ ਕਰ ਰਹੇ ਨੇ ਗਾਲੀ ਗਲੋਚ ਕਰ ਰਹੇ ਨੇ ਇੱਕ ਦੂਜੇ ਦੇ ਕੇਸ ਪੁੱਟ ਰਹੇ ਨੇ ਇੱਕ ਦੂਜੇ ਨੂੰ ਜ਼ਖਮੀ ਕਰ ਰਹੇ ਨੇ ਹਜ਼ਾਰਾਂ ਦੀ ਭੀੜ ਇਕੱਠੀ ਹੋ ਗਈ ਹੈ ਤਾਂ ਹਜ਼ਾਰਾਂ ਲਈ ਤਾਂ ਤਮਾਸ਼ਾ ਬਣ ਗਿਆ ਸਾਹਿਬ ਕਹਿੰਦੇ ਨਹੀਂ ਐ ਬੰਦੇ ਜਗਤ ਦੇ ਜੋ ਕੁਝ ਹੋ ਰਿਹਾ ਹੈ ਇਹ ਤਮਾਸ਼ਾ ਹੈ ਔਰ ਇਸ ਤਮਾਸ਼ੇ ਨੂੰ ਤੂੰ ਵੇਖਣ ਵਾਲਾ ਬਣ ਨਾ ਕਿ ਤੂੰ ਖੁਦ ਤਮਾਸ਼ਾ ਬਣ ਔਰ ਭਗਤ ਜਨਾ ਤੋਂ ਬਾਅਦ ਕੁਝ ਦਾਰਸ਼ਨਿਕ عظیم ਚਿੰਤਕ ਜੋ ਜੀਵਨ ਦੇ ਗਹਿਰੇ ਤਲ ਦੇ ਝਾਤ ਮਾਰ ਸਕੇ ਇਹ ਗੱਲ ਵਖਰੀ ਹੈ ਕਿ ਜੀਵਨ ਦੇ ਗਹਿਰੇ ਤਲ ਦੇ ਜਾਤ ਨਹੀਂ ਸਕੇ ਲੇਕਿਨ ਝਾਤ ਮਾਰ ਸਕੇ ਨੇ ਜੋ ਪਹੁੰਚ ਗਏ ਨੇ ਜੀਵਨ ਦੇ ਗਹਿਰੇ ਤਲ ਦੇ ਉਤੇ ਸੰਤ ਨੇ ਭਗਤ ਨੇ ਪਰ ਜੋ ਝਾਤ ਮਾਰ ਸਕੇ ਨੇ ਉਹ ਦਾਰਸ਼ਨਿਕ ਨੇ ਮਹਾਨ ਦਾਰਸ਼ਨਿਕ ਤੋਂ ਇਹ ਦੋ ਸ਼੍ਰੇਣੀਆਂ ਜਗਤ ਦੇਚ ਮਹਾਨ ਨੇ ਜੋ ਜੀਵਨ ਦੇ ਗਹਿਰੇ ਤਲ ਦੇਚ ਚਲੇ ਗਏ ਇਹ ਤੇ ਮਹਾਨ ਨੇ ਪਰ ਜਿਨ੍ਹਾਂ ਨੇ ਝਾਤ ਮਾਰ ਕੇ ਗਹਿਰਾ ਤਲ ਵੇਖ ਲਿਆ ਉਹ ਵੀ ਘਟ ਨੇ ਉਹ ਵੀ ਮਹਾਨ ਨੇ ਤੋਂ ਇਸ ਤਰ੍ਹਾਂ ਦੀ ਗਹਿਰਾਈ ਦੇਚ ਜਾਤੀ ਮਾਰੀ ਹੈ ਉਰਦੂ ਦੇ ਪ੍ਰਸਿੱਧ ਸ਼ਾਇਰ ਮਿਰਜ਼ਾ ਗਾਲिब ਨੇ ਉਹ ਕਹਿੰਦਾ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆਂ ਮੇਰੇ ਆਗੇ ਇਹ ਸਾਰੀ ਦੁਨੀਆਂ ਮਾਨਿੰਦੇ ਤਫਲ ਇੱਕ ਖੇਲ ਹੈ ਮੇਰੇ ਸਾਹਮਣੇ ਬੱਚੇ ਦਾ ਖੇਲ ਤਫਲ ਬੱਚਾ ਅਜੀਬ ਗਰੀਬ ਜੋ ਕੁਝ ਜਗਤ ਦੇ ਚ ਹੋ ਰਿਹਾ ਹੈ ਇਹ ਸਭ ਕੁਝ ਮੇਰੇ ਲਈ ਬੱਚਿਆਂ ਦੇ ਖੇਲ ਤੋਂ ਜ਼ਿਆਦਾ ਕੁਝ ਨਹੀਂ ਹੈ ਔਰ ਫਿਰ ਅਗਾ ਚਲ ਕੇ ਕਹਿੰਦਾ ਹੈ ਹੋਤਾ ਹੈ ਸ਼ਬ ਰੋਸ ਤਮਾਸ਼ਾ ਮੇਰੇ ਅਗੇ ਦਿਨ ਤੇ ਰਾਤ ਇਹ ਤਮਾਸ਼ਾ ਮੇਰੇ ਸਾਹਮਣੇ ਹੋ ਰਿਹਾ ਇਹ ਗੱਲ ਵਕਰੀ ਹੈ ਕਿ ਰਾਤ ਦਾ ਤਮਾਸ਼ਾ ਕੁਝ ਹੋ ਰਿਹਾ ਦਿਨ ਦਾ ਤਮਾਸ਼ਾ ਕੁਝ ਹੋ ਰਿਹਾ ਪਰ ਮੈਂ ਦੇਖ ਰਿਹਾ ਦਿਨ ਦੇ ਤਮਾਸ਼ੇ ਵੀ ਰਾਤ ਰਾਤ ਦੇ ਤਮਾਸ਼ੇ ਵੀ ਫਿਰ ਕਹਿੰਦਾ ਇੱਕ ਖੇਲ ਹੈ ਔਰੰਗੇ ਸੁਲੇਮਾਨ ਮੇਰੇ ਨਜ਼ਦੀਕ ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ ਤਖਤ ਸੁਲੇਮਾਨੀ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਰਾਜਨੀਤਿਕ ਲਈ ਇਹ ਖੇਲ ਨਹੀਂ ਹੈ ਉਹਦਾ ਤੇ ਇੱਕ ਮੁੱਦਾ ਹੈ ਮਕਸਦ ਹੈ ਤਖਤ ਸੁਲੇਮਾਨੀ ਤੱਕ ਪਹੁੰਚਣਾ ਤਖਤ ਤੱਕ ਪਹੁੰਚਣਾ ਉਹ ਆਪਣੀ ਜ਼ਿੰਦਗੀ ਵੀ दांव ਤੇ ਲਾ ਸਕਦਾ ਹੈ ਸਫਲਤਾ ਨਾ ਮਿਲੇ ਉਹਨੂੰ ਬਹੁਤ ਦੁਖਵੀ ਹੋ ਸਕਦਾ ਹੈ ਹੋ ਸਕਦਾ ਹੈ ਕਈ ਦਿਨ ਮੰਜੇ ਤੋਂ ਹੀ ਨਾ ਉੱਠ ਸਕੇ ਇਤਨੇ ਉਸਨੂੰ ਚੋਟ ਪਹੁੰਚੇ ਇਤਨੂੰ ਉਸਨੂੰ ਆਗਾਹਤ ਪਹੁੰਚੇ ਕਿਉਂਕਿ ਤਖਤ ਤੱਕ ਪਹੁੰਚਣਾ ਉਸਦਾ ਮਕਸਦ ਹੈ ਪਰ ਗਾਲਿਬ ਕਹਿੰਦੇ ਨਾ ਅਗਰ ਮੈਨੂੰ ਕੋਈ ਚੁੱਕ ਕੇ ਵੀ ਬਿਠਾ ਦੇਵੇ ਤਾਂ ਮੈਂ ਤੇ ਇਹ ਸਮਝਾਂਗਾ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਇਸ ਤੋਂ ਜ਼ਿਆਦਾ ਕੁਝ ਨਹੀਂ ਤੇ ਜਿਹਦੇ ਲਈ ਤਖਤ ਸੁਲੇਮਾਨੀ ਇੱਕ ਖੇਲ ਹੈ تو لئی تخت سلیمانی زندگی دا مدعا نہیں ہے مقصد نہیں ہے وہ مقصد کوئی ہو گا اے نہیں ہے تو ایک کھیل ہے اورنگ سلیما میرے نزدیک ایک بات ہے اجاز مسیحا میرے آگے آجاز موزیا دی جمع موجزے کرامات تو غالب کے اندر حضرت عیسیٰ دے عیسا موجزے, موجزے کی ਕਬਰ ਤੇ ਹੱਥ ਲਾਇਆ ਮਰਦਾ ਜ਼ਿੰਦਾ ਹੋ ਗਿਆ ਹੈ। ਬਿਮਾਰ ਦੇ ਸਿਰ ਤੇ ਹੱਥ ਫੇਰਿਆ ਤੰਦਰੁਸਤ ਹੋ ਗਿਆ ਹੈ। ਅੰधे ਦੀਆਂ ਅੱਖਾਂ ਤੇ ਹੱਥ ਰੱਖਿਆ ਉਹ ਸੁਜਾਖਾ ਹੋ ਗਿਆ। ਗ਼ਾਲिब ਹੱਸ ਕੇ ਕਹਿਨਨ ਇਹ ਵੀ ਬੱਚਿਆਂ ਦੇ ਖੇਲ ਤੋਂ ਜ਼ਿਆਦਾ ਕੁਝ ਨਹੀਂ। ਸਭ ਕੁਝ ਇੱਕ ਖੇਲ ਹੈ। ਹਜ਼ਰਤ ঈਸਾ ਦੇ ਮੌਜਜ਼ੇ ਤਖ਼ਤੇ ਸੁਲੈਮਾਨੇ ਦਿਨ ਰਾਤ ਵਿੱਚ ਜੋ ਕੁਝ ਹੋ ਰਿਹਾ ਹੈ ਸਭ ਕੁਝ ਇੱਕ ਤਮਾਸ਼ਾ ਹੈ ਇਹ ਗੱਲ ਵੱਖਰੀ ਹੈ ਕਿ ਜੀਵਨ ਦੇ ਇਸ ਮਹਾਨ ਗਹਿਰੇ ਤਲ ਨੂੰ ਜੇ ਮਹਾਪੁਰਸ਼ ਵੇਖ ਸਕਿਆ ਉੱਥੇ ਤੱਕ ਪਹੁੰਚਿਆ ਤੇ ਨਹੀਂ ਪਰ ਵੇਖ ਲੈਣਾ ਵੀ ਕੋਈ ਘੱਟ ਨਹੀਂ ਹੈ ਬਹੁਤ ਵੱਡੀ ਸਾਧਨਾ ਹੈ ਇਹ ਗੱਲ ਵਖਰੀਏ ਕਿ ਦਿਮਾਗੀ ਸਾਧਨਾ ਹੈ ਪਰ ਜਿਨ੍ਹਾਂ ਨੇ ਅਧਿਆਤਮਿਕ ਸਾਧਨਾ ਕੀਤੀ ਹੇਮਕੁੰਡ ਦੇ ਤਪੀਸ਼ਵਰ ਨੇ ਹੇਮਕੁੰਡ ਵਿੱਚ ਬੈਠ ਕੇ ਉਨੇ ਜੀਵਨ ਦੇ ਗਹਿਰੇ ਤਲ ਦੇ ਝਾਤ ਨਹੀਂ ਮਾਰੀ ਉਹ ਜੀਵਨ ਦੇ ਗਹਿਰੇ ਤਲ ਦੇ ਚ ਪਹੁੰਚਿਆ ਉਸ ਟਿਕਾਣੇ ਤੇ ਪਹੁੰਚ ਕੇ ਕਹਿ ਰਿਹਾ ਮੈਂ ਹਾਂ ਪਰਮ ਪੁਰਖ ਕੋ ਦਾ사 ਦੇਖਣ ਆਇਓ ਜਗਤ ਤਮਾਸ਼ਾ ਮੈਂ ਤਮਾਸ਼ਾ ਵੇਖਣ ਵਾਸਤੇ ਆਇਆ ਮੈਂ ਤਮਾਸ਼ਾ ਖੁਦ ਨਹੀਂ ਹਾਂ ਅਗਰ ਉਹ ਤਮਾਸ਼ਾ ਖੁਦ ਹੁੰਦੇ ਤੇ ਜਦ ਚਾਰ ਬੱਚੇ ਸ਼ਹੀਦ ਹੋਏ ਤੇ ਰਹੁੰਦੇ ਤੇ ਜਗਤ ਤੇ ਰੋਂਦੇ ਹੋਇਆਂ ਉਹਨੂੰ ਵੇਖ ਕੇ ਹੱਸਦਾ ਹੈ ਕਦੀ ਰੋਂਦੇ ਹੋਇਆਂ ਉਹਨੂੰ ਵੇਖ ਕੇ ਰੋਂਦਾ ਨਹੀਂ ਹੈ ਇਸ ਵਾਸਤੇ ਆਮ ਕਹਾਵਤ ਹੈ ਤੁਸੀਂ ਹੱਸੋਗੇ ਜਗਤ ਨਾਲ ਹੱਸੇਗਾ ਪਰ ਜਦ ਤੁਸੀਂ ਰੋਵੋਗੇ ਜਗਤ ਰੋਂਣ ਨੂੰ ਤਿਆਰ ਨਹੀਂ ਹੋਵੇਗਾ ਰੋਣੇ ਦੀ ਕੌਣ ਸਾਂਝ ਪਾਉਂਦਾ ਹੈ ਹਾਸੇ ਦੀ ਸਾਂਝ ਪਾਉਂਦਾ ਹੈ ਜੀਵਨ ਦੀ ਸਾਰੀ ਸਾਂਝ ਪਾਉਂਦੇ ਨੇ ਮੌਤ ਦੀ ਕੌਣ ਸਾਂਝ ਪਾਵੇਗਾ ਨਫੇ ਦੀ ਸਾਰੀ ਸਾਂਝ ਪਾਉਂਦੇ ਨੇ ਨੁਕਸਾਨ ਦੀ ਕੌਣ ਸਾਂਝ ਪਾਵੇਗਾ ਸਾਰੇ ਰਿਸ਼ਤੇ ਸੁਖ ਦੇ ਨੇ ਦੁੱਖ ਦੀ ਰਿਸ਼ਤੇਦਾਰੀ ਕੌਣ ਜੋੜੇਗਾ ਸਾਹਿਬ ਗੁਰਪ੍ਰੀਤ ਭਾਦਰ ਸਾਹਿਬ ਜੀ ਮਹਾਰਾਜ ਦਾ ਫੈਸਲਾ ਸੁਖ ਮੇ ਬਹੁ ਸੰਗੀ ਭਏ ਦੁੱਖ ਮੇ ਸੰਗ ਨ ਕੋਏ ਕਹੋ ਨਾ ਨਿਕ ਸੁਨ ਰੇ ਮਨਾ ਅੰਤ ਸਹਾਈ ਹੋਏ ਹਰੀ ਦਾ ਭਜਨ ਕਰ ਏ ਮਨ ਕਹੋ ਨਾ ਨਿਕ ਹਰ ਭਜ ਮਨਾ ਅੰਤ ਸਹਾਈ ਹੋਇ ਜਗਤ ਤੇ ਸੁਖ ਦਾ ਸੰਗੀਏ ਇਤਨਾ ਵੱਡਾ ਸੰਗੀਏ ਕਿ ਸੁਖ ਮੇਂ ਆਉਣ ਮਿਲਤ ਬਹੁ ਬੈਟਤ ਰਹਤ ਚਹੂੰ ਦਿਸ ਗੇਰੇ ਬਹੁਤ ਲੰਬੀ ਚੋੜੀ ਜਿਹੜੀ ਭੀੜ ਹੈ ਤੇਰੇ ਆਲੇ ਦੁਆਲੇ ਕਿਦਰੇ ਇਹ ਨਾ ਸਮਝਨੀ ਕਿ ਮੇਰੇ ਸੰਗੀ ਸਾਥੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨਹੀਂ ਸਭ ਸੁਖ ਦੇ ਸਾਥੀ ਨੇ ਔਰ ਜਿਸ ਦਿਨ ਤੂੰ ਦੇਖੇਗਾ ਕਿ ਤੇਰੀ ਝੋਲੀ ਚ ਸੁਖ ਨਹੀਂ ਰਹਾ ਤੂੰ ਚਿਰਾਗ ਲੈ ਕੇ ਵੀ ਨਾ ਸੰਗੀਆਂ ਸਾਥੀਆਂ ਨੂੰ ਢੋਂਡੇਗਾ ਨਹੀਂ ਲੱਭਣਾ ਇਹ ਕਿਸੇ ਪਾਸੇ ਮਿਲਨੇ ਨਹੀਂ ਸਾਰਾ ਸ਼ੋਰ ਸ਼ਰਾਬਾ ਸਾਰੀ ਭੀੜ ਸਾਰਾ ਇਹ ਵਰਤਣ ਵਲੇਵਾ ਸਾਰਾ ਇਹ ਸੰਬੰਧ ਸੁਖ ਦਾ ਸੁਖ ਮੈਂ ਆਨ ਮਿਲਤ ਬੋ ਬੈਠਤ ਰਹਤ ਚਾਹੂ ਦਿਸ ਗਏ ਰੇ ਤੋ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਏ ਤੇ ਆਪ ਦਾਵੇ ਨਾਲ ਕਹਿੰਨ ਚਾਹ ਸ਼ੁੱਧ ਕੇ ਚੋਂ ਬੱਚੇਗਾ ਕੁਛ ਤਾਂ ਚਾਰ ਕਿ ਬਾਕੀ ਬਮਾ ਦਸਤ ਪੇਚੀ ਦਾ ਮਾਰ ਜੇ ਮਰਦੀ ਕਿ ਅਹਰ ਖਮੋਸ਼ਾ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾ ਕੋ ਨਹੀਂ ਕੀ ਹੋਇਆ ਕਿ ਬਲਦੇ ਹੋਏ ਭਾਵਨਾਵਾਂ ਦੇ ਚੋਂ ਚਾਰ ਚਿੰਗਾਰੀਆਂ ਬੁਝ ਗਈਆਂ ਇਹ ਸਭ ਕੁਝ ਉਹਨਾਂ ਲਈ ਇੱਕ ਤਮਾਸ਼ਾ ਹੈ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕਿ ਪ੍ਰਚਲਿਤ ਗਾਥਾ ਤੇ ਇਹ ਹੈ ਔਰ ਖਾਸ ਕਰਕੇ ਯੋਗੀਆਂ ਦੇ ਪ੍ਰਚਾਰ ਦੇ ਵਿੱਚ ਇਹ ਖਾਸ ਗੱਲ ਆਈ ਕਿ ਇਹ ਮਾਦਾ ਇਹ ਮਾਇਆ ਜੁਗਤੀ ਨਾਲ ਪ੍ਰਸੂਤ ਹੋਈ ਵਿਆਹੀ ਔਰ ਉਸ ਤੋਂ ਤਿੰਨ ਪਰਮਾਣਿਕ ਚੇਲਿਆਂ ਨੇ ਜਨਮ ਲਿਆ ਜਿਸ ਵਿੱਚ ਇੱਕ ਸੰਸਾਰੀ ਹੈ ਇੱਕ ਭੰਡਾਰੀ ਹੈ ਔਰ ਇੱਕ ਲੈ ਕਰਨ ਵਾਲਾ ਹੈ ਇੱਕ ਪਰਲੇ ਕਰਨ ਵਾਲਾ ਹੈ ਪਰ ਹਕੀਕਤ ਕੀ ਹੈ ਸਾਹਿਬ ਕਹਿੰਦੇ ਜਿਉਂ ਤਿਸ ਭਾਵੇ ਤਿਵੇਂ ਚਲਾਵੇ ਜਿਵੇਂ ਹੋਵੇ ਫਰਮਾਨ ਹਕੀਕਤ ਇਹ ਹੈ ਕਿ ਪ੍ਰਮਾਤਮਾ ਜਿਵੇਂ ਚਾਹੁੰਦਾ ਹੈ ਤਿਵੇਂ ਆਪਣੀ ਪ੍ਰਕਿਰਤੀ ਨੂੰ ਚਲਾ ਰਿਹਾ ਹੈ ਜਿਵੇਂ ਉਸ ਦਾ ਹੁਕਮ ਹੈ ਤਿਵੇਂ ਹੀ ਜਗਤ ਦੇ ਵਿੱਚ ਸਭ ਕੁਝ ਜੋ ਹੈ ਹੋ ਰਿਹਾ ਹੈ ਉਸ ਤੋਂ ਬਿਨਾਂ ਹੋਰ ਕੁਝ ਨਹੀਂ ਉਸ ਤੋਂ ਹੀ ਉਤਪਤੀ ਹੋ ਰਹੀ ਹੈ ਉਸ ਤੋਂ ਹੀ ਪਾਲਣਾ ਹੋ ਰਹੀ ਹੈ ਉਸ ਤੋਂ ਹੀ ਨਾਸ ਹੋ ਰਿਹਾ ਹੈ ਕਿਉਂਕਿ ਉਸ ਦਾ ਕੋਈ ਮੁੱਦਾ ਨਹੀਂ ਉਸ ਲਈ ਇਹ ਸਭ ਕੁਝ ਤਮਾਸ਼ਾ ਹੈ ਉਸ ਲਈ ਸਭ ਕੁਝ ਇੱਕ ਖੇਲ ਹੈ ਇੱਕ ਮਿੱਥ ਹੈ ਬੜੀ ਸੁੰਦਰ ਕਿ ਇੱਕ ਦਫਾ ਸ਼ਿਵਜੀ ਨੇ ਪ੍ਰਾਰਥਨਾ ਕੀਤੀ ਹੈ ਅਕਾਲ ਪੁਰਖ ਕਿ ਤੂੰ ਮੈਨੂੰ ਜਿਹੜੀ ਇਹ ਸੇਵਾ ਬਖਸ਼ੀ ਹੈ ਮੌਤ ਦੀ ਮੈਂ ਜਿਸ ਘਰ ਦੇ ਚ ਜਾਣਾ ਰੋਣਾ ਪਿਟਣਾ ਸ਼ੁਰੂ ਹੋ ਜਾਂਦਾ ਹੈ ਇਹ ਮੈਨੂੰ ਚੰਗਾ ਨਹੀਂ ਲੱਗਦਾ ਤੇ ਮੇਰੀ ਸੇਵਾ ਬਦਲ ਦਿੱਤੀ ਜਾਵੇ ਜਿਹੜਾ ਕੰਮ ਇੰਦਰ ਨੂੰ ਸੌਪਿਆ ਗਿਆ ਹੈ ਬਰਖਾ ਕਰਨ ਦਾ ਇਹ ਕੰਮ ਮੈਨੂੰ ਦਿੱਤਾ ਜਾਵੇ ਤਾਂ ਪ੍ਰਮਾਤਮਾ ਨੇ ਆਖਿਆ ਸ਼ੰਕਰ ਬਰਖਾ ਕਰਨੀ ਤੇਰੇ ਸੁਭਾਅ ਦੇ ਅਨੁਕੂਲ ਨਹੀਂ ਮੌਤ ਕਰਨੀ ਤੇਰੇ ਸੁਭਾਅ ਦੇ ਅਨੁਕੂਲ ਹੈ ਤੇ ਅਸੀਂ ਕਮ ਦਿੱਤਾ ਤੈਨੂੰ ਤੇਰੇ ਸੁਭਾਅ ਦੇ ਅਨੁਕੂਲ ਪਰ ਸ਼ਿਵ ਜੀ ਨੇ ਹਟ ਕੀਤੀ ਨਹੀਂ ਜੇ ਬਰਖਾ ਇੰਦਰ ਕਰ ਸਕਦਾ ਹੈ ਤਾਂ ਮੈਂ ਕਿਉਂ ਨਹੀਂ ਕਰ ਸਕਦਾ ਮੇਰੀ ਝੋਲੀ 'ਚ ਇਹ ਸੇਵਾ ਪਾਈ ਜਾਏ ਬਹੁਤੇ ਤਰਲੇ ਕਰਕੇ ਹਟ ਕਰਕੇ ਪ੍ਰਮਾਤਮਾ ਨੇ ਇਹ ਸੇਵਾ ਝੋਲੀ 'ਚ ਪਾ ਦਿੱਤੀ ਅੱਛਾ ਹੁਣ ਆਈਂਦਾ ਤੋਂ ਬਰਖਾ ਤੂੰ ਕਰੇਗਾ ਸ਼ਿਵ ਜੀ ਨੇ ਇਹ ਵਰ ਪ੍ਰਾਪਤ ਕੀਤਾ ਜਦ ਮੈਂ ਡਮਰੂ ਵਜਾਵਾਂ ਉਦੋਂ ਹੀ ਵਰਖਾ ਹੋਵੇ ਉਸ ਤੋਂ ਪਹਿਲੇ ਨਹੀਂ ਹੋਣੀ ਚਾਹੀਦੀ ਤਥਾ ਉਸਤੂ ਕਰ ਦਿੱਤਾ ਗਿਆ ਠੀਕ ਹੈ ਤੂੰ ਡਮਰੂ ਵਜਾਏਗਾ ਵਰਖਾ ਹੋਵੇਗੀ ਮਾਤ ਲੋਕ ਦੇ ਚ ਆਏ ਸ਼ਿਵ ਜੀ ਮਿਥਿਆਸ ਕਿਸਾਨ ਲੋਕ ਹਲ ਚਲਾ ਰਹੇ ਸਨ ਤਾਂ ਸ਼ਿਵ ਜੀ ਕਹਿਣ ਲਗੇ ਸੁਣੋ ਹਲ ਨਾ ਚਲਾਓ ਕਿਉਂ 13 ਸਾਲ ਤੱਕ ਮੀਂਹ ਨਹੀਂ ਪੈਣਾ ਬਰਖਾ ਮੇਰੇ ਹੱਥ ਵਿੱਚ ਲੈ ਕੇ ਵਰ ਆਇਆ ਹੈ ਬਰਖਾ ਦਾ ਕਰ ਰਿਹਾ ਹੈ ਮੌਤ ਆਪਣੇ ਸੁਭਾਅ ਦੇ ਮਤਾਬਕ 15 ਦਿਨਾਂ ਬਾਅਦ ਜਦ ਫਿਰ ਉੱਥੋਂ ਲੰਘਿਆ ਤੇ ਕਿਸਾਨ ਬੀਜ ਪੈ ਪਾਵਨ ਤੇ ਸ਼ਿਵਜੀ ਗੁੱਸੇ ਚ ਆ ਕੇ ਕਹਿਣ ਲੱਗੇ ਜਦ ਮੈਂ ਕਹਿ ਦਿੱਤਾ ਹੈ 13 ਸਾਲ ਤੱਕ ਮੀਂਹ ਨਹੀਂ ਪੈਣਾ ਤੇ ਬੀਜ ਕਿਉਂ ਰੋਲ ਰਿਓ ਜ਼ਮੀਨ ਵਿੱਚ ਕਿਉਂ ਨਾਸ਼ ਕਰ ਰਿਓ ਕਿਉਂ ਆਪਣਾ ਨੁਕਸਾਨ ਕਰ ਰਿਓ ਤੋ ਕਿਸਾਨ ਕਹਿਣ ਲੱਗੇ ਜੇ ਰੱਬ ਚਾਵੇਗਾ ਤੇ ਬਿਨਾ ਮਿਹਨਤੇ ਵੀ ਬੀਜ ਉਗਾਣਗੇ ਤੇ ਜੇ ਹੁਣ ਨਾ ਵੀ ਉੱਗੇ ਤੇ 13 ਸਾਲ ਬਾਅਦ ਵੀ ਪੈਣਾ ਤੇ 13 ਸਾਲ ਤੱਕ ਅਸੀਂ ਬੀਜ ਬੋਇਆ ਨਾ ਹਲ ਚਲਾਇਆ ਨਾ ਕੋਸੀ ਤੇ ਹਲ ਚਲਾਣਾ ਭੁੱਲ ਜਾਵਾਂਗੇ ਸਾਡੀ ਸੰਤਾਨ ਭੁੱਲ ਜਾਵੇਗੀ ਅਸੀਂ ਖੇਤੀਬਾੜੀ ਦਾ ਕੰਮ ਹੀ ਭੁੱਲ ਜਾਵਾਂਗੇ ਥੋੜੇ ਜਿਹਾਂ ਸ਼ਿਵਜੀ ਅੱਗੇ ਚਲੇ ਗਏ ਰੁੱਖ ਦੇ ਥੱਲੇ ਬੈਠੇ ਤੇ ਖਿਆਲ ਆਇਆ ਜੇ ਕਿਦਰੇ ਮੈਂ 13 ਸਾਲ ਢਮਰੂ ਵਜਾਇਆ ਨਾ ਤੇ ਮੈਂ ਵਜਾਉਣਾ ਭੁੱਲ ਜਾਵਾਂਗਾ। ਤੋਂ ਇੱਕਦਮ ਝੋਲੀ ਦੇਚੋਂ ਡੰਮਰੂ ਕੱਢਿਆ ਔਰ ਉਹਨੂੰ ਵਜਾਣ ਲੱਗ ਪਏ ਤੇ ਵਜਾਉਂਦੇ ਹੀ ਮੀਂਹ ਪੈ ਗਿਆ। ਗੁੱਸੇ ਚ ਆਏ ਵੀ ਇਹ ਮੇਰੀ ਚਾਹਤ ਤੋਂ ਬਿਨਾ ਕਿਸ ਤਰ੍ਹਾਂ ਹੋਇਆ? ﺍﻟਹਾਮ ਹੋਇਆ, ਆਕਾਸ਼ਵਾਣੀ ਹੋਈ। ਤੂੰ ਹੀ ਵਰ ਲਿਆ ਸੀ ਜਦ ਮੈਂ ਡੰਮਰੂ ਵਜਾਵਾਂ, ਉਦੋਂ ਬਰਖਾ ਹੋਵੇ। ਤੋ ਹੋ ਗਈ ਇਹ ਬਰਖਾ। ਸ਼ਿਵਜੀ ਦੇ ਹੱਥ ਜੁੜ ਗਏ। ਕਹਿਣ ਲੱਗੇ ਨਹੀਂ ਇਤੇ ਦੋ ਕੁ ਤੂੰ ਚਾਹਨਾ ਹੈ। ਉਹੀ ਕੁਛ ਹੁੰਦਾ ਜੋ ਕੁਛ ਅਸੀਂ ਚਾਹੁੰਦੇ ਆ ਉਹ ਕੁਛ ਨਹੀਂ ਹੁੰਦਾ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਪੈ ਕਰਦੇ ਨੇ ਜਿਉਂ ਤਿਸ ਭਾਵੇ ਤਿਵੇਂ ਚਲਾਵੇ ਜਿਉਂ ਹੋਵੇ ਫਰਮਾਨ ਜਿਵੇਂ ਉਸਨੂੰ ਭਾਵਨ ਲਾ ਤੇ ਜਿਵੇਂ ਉਸਦਾ ਹੁਕਮ ਹੈ ਤਿਵੇਂ ਹੀ ਉਹ ਜਗਤ ਨੂੰ ਚਲਾ ਰਿਹਾ ਤੇ ਤਿਵੇਂ ਉਸੇ ਤਰੀਕੇ ਨਾਲ ਹੀ ਜਗਤ ਦੇ ਚ ਸਭ ਕੁਝ ਹੋ ਰਿਹਾ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਡਾਣ ਬਹੁਤੀ ਅਸ਼ਰਜ ਲੀਲਾ ਇਹ ਹੈ ਕਿ ਪ੍ਰਮਾਤਮਾ ਸਾਰਿਆਂ ਨੂੰ ਵੇਖਦਾ ਹੈ ਸਾਰੇ ਜੀਵਾਂ ਨੂੰ ਵੇਖਦਾ ਹੈ ਪਰ ਸਾਰੇ ਜੀਵਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਉਹ ਵੇਖ ਰਿਹਾ ਹੈ ਲੇਕਿਨ ਜੀਵਾਂ ਨੂੰ ਉਹ ਨਹੀਂ ਦਿਖਾਈ ਦੇ ਰਿਹਾ ਮਹਾਰਾਜ ਕਹਿੰਦੇ ਮੇਰੀ ਦ੍ਰਿਸ਼ਟੀ 'ਚ ਸਭ ਤੋਂ ਵੱਡਾ ਵਿਡਾਣ ਹੈਰਾਨਕੁਣ ਖੇਲ ਜਿਹੜਾ ਹੈ ਉਹ ਇਹੀ ਹੈ ਕੋ ਹਰ ਇੱਕ ਦਿੱਤੇ ਨਿਗਾਹ ਰੱਖੀ ਰੱਖੀ ਬੈਠਾ ਹੈ ਲੇਕਿਨ ਕਿਸੇ ਜੀਵ ਦੀ ਨਿਗਾਹ ਦੇ ਸਾਹਮਣੇ ਪ੍ਰਮਾਤਮਾ ਨਹੀਂ ਅਕਾਲ ਪੁਰਖ ਨੇ ਆਦੇਸ਼ ਤੇ ਸੇ ਆਦੇਸ਼ ਆਦੇਸ਼ ਹੈ ਸਜਦਾ ਉਸ ਨੂੰ ਕਿਸ ਨੂੰ ਜੋ ਜਗਤ ਦਾ ਮੁੱਢ ਹੈ ਤੇ ਜਿਸ ਦਾ ਕੋਈ ਮੁੱਢ ਨਹੀਂ ਔਰ ਜੋ ਧਬਿਆਂ ਤੋਂ ਰਹਿਤ ਹੈ ਨਾਸ਼ ਤੋਂ ਰਹਿਤ ਹੈ ਤੇ ਜਿਸ ਦਾ ਵੇਸ ਸਮੁੱਚੇ ਜੁਗਾ ਜੁਗਾੰਤਰਾਂ ਦੇ ਚ ਇੱਕੋ ਹੀ ਹੈ ਆਦੇਸ਼ ਤੇ ਸੇ ਆਦੇਸ਼ ਆਦ ਅਨੇਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ